ਕੱਲ ਅਸੀਂ ਪੰਜਾਬ ਦੇ ਵਿੱਚ ਬਿਜਲੀ ਦੇ ਜਿਹੜੇ ਟੈਰਫ ਰੇਟ ਨੇ ਉਹ ਕਾਫੀ ਘਟਾਏ ਨੇ ਔਰ ਮੈਂ ਚਾਹੁੰਦਾ ਸੀਗਾ ਕਿ ਤੁਹਾਡੇ ਸਾਰਿਆਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਜਾਵੇ 2022 ਤੋਂ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ ਉਦੋਂ ਤੋਂ ਹੀ ਅਸੀਂ ਪੰਜਾਬ ਨੂੰ ਹਰ ਪੱਖੋਂ ਜਿਹੜਾ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਆ ਹਰ ਖੇਤਰ ਦੇ ਵਿੱਚ ਜੜੀ ਆ ਸੁਧਾਰ ਦੇ ਵਿੱਚ ਲੱਗੇ ਹੋਏ ਆ ਐਂਡ ਮੇਰੇ ਜਿਮੇ ਦੋ ਵਿਭਾਗ ਪੀ ਡਬਲ ਯੂ ਡੀ ਤੇ ਆ ਜਿਹੜੇ ਬਿਜਲੀ ਬੋਰਡ ਆ ਇਹ ਮੈਨੂੰ ਹਾਈ ਕਮਾਂਡ ਨੇ ਸਰਦਾਰ ਰਘੂਪਾਲ ਸਿੰਘ ਮਾਨ ਸਾਹਿਬ ਉਹਨਾਂ ਨੇ ਮੈਨੂੰ ਇਹਦੀ ਜ਼ਿੰਮੇਵਾਰੀ ਸੌਂਪੀ ਹੋਈ ਆ ਸੋ ਮੇਰਾ ਫਰਜ ਬੰਦਾ ਆ ਕਿ ਮੈਂ ਵਿਭਾਗ ਬਾਰੇ ਜਿਹੜਾ ਉਹਦੇ ਵਿੱਚ ਹੋਰ ਇੰਪਰੂਵਮੈਂਟ ਵੀ ਲਿਆਵਾ ਔਰ ਲੋਕਾਂ ਨੂੰ ਹੋਰ ਆ ਸਹੂਲਤਾ ਮਿਲਣ ਖਾਸ ਤੌਰ ਤੇ ਬਿਜਲੀ ਦੇ ਜਿਹੜੇ ਸਪਟਕਾਰ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ ਔਰ ਉਹਨਾਂ ਦੇ ਉੱਤੇ ਜਿਹੜਾ ਆ ਬਿੱਲ ਦਾ ਬਿੱਲ ਜਿਹੜਾ ਲਿਆ ਜਾਂਦਾ ਉਹਦੇ ਵਿੱਚ ਵੀ ਰਿਡਕਸ਼ਨ ਹੋਵੇ ਰਿਵਰਟ ਮਿਲੇ ਘੱਟ ਹੋਣਾ ਸੋ ਅਸੀਂ ਪਿਛਲੇ ਸਾਲਾਂ ਦੇ ਵਿੱਚ ਕਾਫੀ ਮੇਜਰ ਫੈਸਲੇ ਜਿਹੜੇ ਨੇ ਉਹ ਬਿਜਲੀ ਵਿਭਾਗ ਵਾਸਤੇ ਲਏ ਨੇ ਜਿਦੇ ਵਿੱਚ ਤੁਹਾਨੂੰ ਪਤਾ ਹੈ ਕਿ ਝਾਰਖੰਡ ਦੇ ਵਿੱਚ ਸਾਡੀ ਪਸ਼ਵਾੜਾ ਕੋਲ ਮਾਈਨ ਸੀਗੀ ਜਿਹੜੀ 2015 ਤੋਂ ਬੰਦ ਪਈ ਸੀਗੀ ਉਹਨੂੰ ਅਸੀਂ 2022 ਦੇ ਵਿੱਚ ਜਦੋਂ ਮਾਨ ਸਾਹਿਬ ਦੀ ਸਰਕਾਰ ਬਣੀ ਉਤੋਂ ਆਉਂਦਿਆਂ ਹੀ ਅਸੀਂ ਉਹਨੂੰ ਜਿਹੜਾ ਕੋਆਪਰੇਟਿਵ ਕੀਤਾ ਇਸ ਤੋਂ ਇਲਾਵਾ ਸਾਡਾ ਇੱਕ ਪ੍ਰਾਈਵੇਟ ਥਰਮਲ ਪਲਾਂਟ ਸੀਗਾ ਜੀ ਵੀ ਕੇ ਹੈ ਗੋਇੰਦਵਾਲ ਸਾਹਿਬ 540 ਮੈਗਾਵਾਟ ਦਾ ਸਾਡਾ ਥਰਮਲ ਪਲਾਂਟ ਸੀਗਾ ਉਹਨੂੰ ਅਸੀਂ ਖਰੀਦਿਆ 1080 ਕਰੋੜ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਜਿਹਦਾ ਨਾਮ ਹੀ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ ਔਰ ਉਹਦੇ ਤੋਂ ਸਾਨੂੰ ਕਾਫੀ ਜਿਹੜੇ ਪਹਿਲਾਂ ਸਾਡੇ ਤਿੰਨ ਪ੍ਰਾਈਵੇਟ ਥਰਮਲ ਪਲਾਂਟ ਸੀਗੇ ਜਿਹਦੇ ਚ ਪ੍ਰਾਈਵੇਟ ਥਰਮਲ ਪਲਾਂਟਾਂ ਦੀ ਗਿਣਤੀ 2 ਰਹਿ ਗਈ ਤੇ ਤਿੰਨ ਸਾਡੇ ਕੋਲ ਸਰਕਾਰੀ ਥਰਮਲ ਪਲਾਂਟ ਜਿਹੜੇ ਸੀਗੇ ਉਹ ਹੋ ਗਏ। ਪਛਵਾੜਾ ਕੋਲ ਮਾਈਨ ਤੋਂ ਸਾਨੂੰ ਕੋਲਾ ਜਿਹੜਾ ਸੀਗਾ ਉਹ ਸਿੱਧਾ ਸਾਡੇ ਸਰਕਾਰੀ ਥਰਮਲ ਪਲਾਂਟਾਂ ਵਾਸਤੇ ਮਿਲਣਾ ਸ਼ੁਰੂ ਹੋਇਆ। ਪਰ 3 ਸਾਲ ਤੋਂ ਅਸੀਂ ਜਿਹੜੇ ਆ ਉਹ ਪੰਜਾਬ ਦੇ ਖfstਕਾਰਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਵਾਅਦਾ ਗਰੰਟੀ ਦੇ ਰੂਪ ਦੇ ਵਿੱਚ ਕੀਤਾ ਸੀਗਾ ਕਿ ਅਸੀਂ 300 ਯੂਨਿਟ ਪ੍ਰਤੀ ਮਹੀਨਾ ਤੇ 2 ਮਹੀਨਾ ਦਾ 600 ਯੂਨਿਟ ਜਿਹੜਾ ਡੋਮੈਸਟਿਕ ਕੰਜ਼ਿਊਮਰ ਜਿਹੜੇ ਨੇ ਸਾਡੇ ਉਹਨਾਂ ਨੂੰ ਦਵਾਂਗੇ ਸੋ ਅਸੀਂ ਆਪਣੀ ਉਹ ਗਰੰਟੀ ਜੁਲਾਈ 2022 ਤੋਂ ਹੀ ਪੂਰੀ ਕਰ ਦਿੱਤੀ ਸੀਗੀ ਅੱਜ ਤੱਕ ਸਾਡੀ ਉਹ ਗਰੰਟੀ ਜਿਹੜੀ ਆ 600 ਯੂਨਿਟ ਵਾਲੀ ਉਹ ਬਿਲਕੁਲ ਸਕਸੈਸਫੁਲ ਚੱਲ ਰਹੀ ਆ ਔਰ ਪੰਜਾਬ ਦੇ 90% ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਨੂੰ ਪੰਜਾਬ ਦੇ ਵਿੱਚ ਜ਼ੀਰੋ ਆਏ ਨੇ ਸੋ ਕੱਲ ਜਿਹੜੀ ਰਿਪੋਰਟ ਆਈ ਆ ਸਾਡੇ ਕੋਲ ਉਦੇ ਵਿੱਚ ਇਹ ਆ ਕਿ ਅਸੀਂ ਅ ਬਿਜਲੀ ਵਿਭਾਗ ਦੇ ਵਿੱਚ ਸਾਡੀ ਪ੍ਰੋਜੈਕਟਡ ਜਿਹੜੀ ਆ ਉਹ ਸਰਪਲਸ ਦੇ ਵਿੱਚ ਅਸੀਂ ਜਾ ਰਹੇ ਹਾਂ ਜੀ 311.5 ਕਰੋੜ ਰੁਪਏ ਦਾ ਸਰਪਲਸ ਬਜਟ ਜਿਹੜਾ ਆ ਉਹ ਬਿਜਲੀ 311.5 ਕਰੋੜ ਸੋ ਇਹਦੇ ਵਿੱਚ ਅਸੀਂ ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਕ ਕਾਰਪੋਰੇਸ਼ਨ ਆ ਬਿਜਲੀ ਵਿਭਾਗ ਪਬਲਿਕ ਕਾਰਪੋਰੇਸ਼ਨ ਆ ਇਹਦੇ ਵਿੱਚ ਜੇ ਘਾਟਾ ਪੈਂਦਾ ਹੈ ਤੇ ਉਹਦਾ ਬੋਝ ਜਿਹੜਾ ਆ ਉਹ ਸਿੱਧਾ ਖਪਤਕਾਰਾਂ ਤੇ ਪੈਂਦਾ ਔਰ ਜੇ ਸਰਪਲਸ ਦੇ ਵਿੱਚ ਜਾਂਦੀ ਆ ਵਾਧੂ ਦਾ ਬਜਟ ਵਾਧੂ ਫਾਇਦਾ ਹੁੰਦਾ ਆ ਤੇ ਉਹ ਜਿੰਨਾ ਫਾਇਦਾ ਆ ਉਹ ਅਸੀਂ ਆਪਣੇ ਕੰਜ਼ਿਊਮਰ ਦੇ ਵੇਸਤੇ ਉਹਨਾਂ ਨੂੰ ਬਿਜਲੀ ਦੇ ਟੈਰਫ ਰੇਟ ਘਟਾ ਕੇ ਤੇ ਉਹਨਾਂ ਤੋਂ ਬਿਜਲੀ ਦਾ ਬਿੱਲ ਜਿਹੜਾ ਆ ਉਹ ਲੈਨੇ ਆ ਸੋ ਸਾਡੇ ਕੋਲ ਜਿਹੜਾ ਅਸੀਂ 2025-26 ਵਾਸਤੇ ਟੈਰਫ ਰੇਟ ਜਿਹੜੇ ਆਏ ਨੇ ਜਿਹੜੇ 1 ਚਾਰ 1 April ਅ ਪਰਸੋਂ ਤੋਂ ਜਿਹੜੇ ਸਾਡੇ ਸ਼ੁਰੂ ਹੋ ਜਾਣੇ ਨੇ ਅ ਪਰਸੋਂ ਤੋਂ 1 April 2025 ਤੋਂ 31 ਤਿੰਨ 26 ਤੱਕ ਦੇ ਜਿਹੜੇ ਅਸੀਂ ਨਵੇਂ ਟੈਰਫ ਰੇਟ ਜਿਹੜੇ ਨੇ ਰਿਵਾਈਜ਼ ਕੀਤੇ ਨੇ ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਟੈਰਫ ਰੇਟ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਘਟੇ ਨੇ ਕਿਉਂਕਿ ਬਿਜਲੀ ਵਿਭਾਗ ਜਿਹੜਾ ਇਹ ਮੁਨਾਫੇ ਦੇ ਵਿੱਚ ਗਿਆ ਪਿਛਲੇ ਸਮੇਂ ਦੇ ਵਿੱਚ ਇਸ ਕਰਕੇ ਟੈਰਫ ਰੇਟ ਜਿਹੜੇ ਨੇ ਉਹ ਘਟੇ ਨੇ ਔਰ ਕਿਸੇ ਤਰ੍ਹਾਂ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਬਿਜਲੀ ਵਿਭਾਗ ਦੇ ਵਿੱਚ ਕਿਸੇ ਵੀ ਕੈਟਾਗਰੀ ਵਾਸਤੇ ਸਾਡੇ ਕੋਲ ਕਾਫੀ ਕੈਟਾਗਰੀਜ਼ ਨੇ ਜਿਵੇਂ ਡੋਮੈਸਟਿਕ ਨੇ ਨਾਨ ਰੈਜ਼ੀਡੈਂਸ਼ੀਅਲ ਨੇ ਦੈਨ ਸਾਡੇ ਕੋਲ ਇੰਡਸਟਰੀਅਲ ਨੇ ਇਸ ਤਰ੍ਹਾਂ ਦੇ ਸਾਡੇ ਕੋਲ ਕਈ ਦਗ ਭਾਗ 1 ਕਰੋੜ ਤੋਂ ਵੱਧ ਸਾਡੇ ਕੋਲ ਕੰਜ਼ਿਊਮਰ ਨੇ ਸੋ ਉਹਨਾਂ ਦੇ ਵਿੱਚ ਕਿਸੇ ਵੀ ਕੈਟਾਗਰੀ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਨਹੀਂ ਵਧਾਏ ਐਂਡ ਜਿਹੜੇ ਤਿੰਨ ਸਲੈਬ ਹੁੰਦੇ ਸੀਗੇ ਡੋਮੈਸਟਿਕ ਸਪਲਾਈ ਦੇ ਵਿੱਚ ਰੈਜ਼ੀਡੈਂਸ਼ੀਅਲ ਤੇ ਨਾਨ ਰੈਜ਼ੀਡੈਂਸ਼ੀਅਲ ਦੇ ਵਿੱਚ ਉਹ ਸਲੈਬ ਤਾਂ ਕਿ ਅਸੀਂ ਜਿਹੜੇ ਨੇ ਉਹ ਦੋ ਕਰ ਦਿੱਤੇ ਨੇ ਔਰ ਇਹਦੇ ਵਾਸਤੇ ਜਿਹੜੇ ਬਿੱਲ ਨੇ ਉਹ ਕੰਜ਼ਿਊਮਰ ਫ੍ਰੈਂਡਲੀ ਜਿਹੜੇ ਆ ਉਹ ਹੋ ਜਾਣ। ਆ ਜਦੋਂ ਆਪਾਂ ਹੁਣ ਥੋੜਾ ਜਨਾ ਐਗਜ਼ਾਮਪਲ ਨਾਲ ਤੁਹਾਨੂੰ ਦੱਸੂੰਗਾ ਕਿ ਜਿਹੜੇ ਸਾਡੇ ਡੋਮੈਸਟਿਕ ਕੰਜ਼ਿਊਮਰ ਨੇ ਘਰੇਲੂ ਖਪਤਕਾਰ ਨੇ ਜਿਹੜੇ ਉਹਨਾਂ ਦੇ 300 ਯੂਨਟ ਤੱਕ ਜਿਹੜੇ ਪਹਿਲਾਂ ਉਹਨਾਂ ਦੇ ਬਿੱਲ ਸੀਗੇ 300 ਯੂਨਟ ਮੈਂ ਬਿਲ ਦੀ ਇਸ ਕਰਕੇ ਗੱਲ ਕਰ ਰਿਹਾ ਕਿ ਜੇ ਆਪਾਂ ਐਵਰੇਜ ਉਹਦਾ ਬਿੱਲ ਬਣਾਈਏ ਤਾਂ ਉਹਦੇ ਵਿੱਚ 160 ਰੁਪਏ ਜਿਹੜੇ ਨੇ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ ਇਹ 2 ਕਿਲੋਵਾਟ ਤੱਕ ਆ ਜੀ ਤੇ ਇਸ ਤੋਂ ਬਾਅਦ 2 ਤੋਂ 7 ਕਿਲੋਵਾਟ ਤੱਕ ਸਾਡੇ ਜਿਹੜੇ ਨੇ ਉਹ 90 ਰੁਪਏ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ 7 ਕਿਲੋਵਾਟ ਤੋਂ ਜ਼ਿਆਦਾ ਜਿਨ੍ਹਾਂ ਦਾ ਲੋਡ ਆ ਉਹਨਾਂ ਦਾ 32 ਰੁਪਏ ਪ੍ਰਤੀ ਮਹੀਨਾ ਟੈਰਫ ਜਿਹੜਾ ਆ ਉਹ ਘਟਾਊਗਾ ਪਰ ਕਿਉਂਕਿ ਸਾਡੇ ਕੋਲ ਪੰਜਾਬ ਸਰਕਾਰ ਨੇ ਸਰਕਾਰ ਭਗਵਨ ਸਿੰਘ ਮਾਨ ਸਾਹਿਬ ਨੇ 600 ਯੂਨਟ ਜਿਹੜੀ ਆ ਬਿਜਲੀ ਉਹ ਫਰੀਦ ਕੀਤੀ ਹੋਈ ਆ ਸੋ 600 ਯੂਨਟ ਤੋਂ ਅਬਾ ਵੀ ਮੈਂ ਥੋੜਾ ਜਿਹਾ ਕੰਪੈਰੀਜ਼ਰ ਕਰਕੇ ਦਸੂਗਾ ਕਿ ਜੇ ਮਾਰਚ 2025 ਦੇ ਵਿੱਚ ਕਿਸੇ ਖਪਤਕਾਰ ਨੇ 700 ਯੂਨਟ ਉਦਾਹਰਨ ਦੇ ਤੌਰ ਤੇ 700 ਯੂਨਟ ਦੀ ਖਪਤ ਹੋਈ ਆ ਕਿ ਉਹਨਾਂ ਦਾ ਬਿੱਲ ਬਣਦਾ ਜੀ 5000 ਤੇ 436 ਰੁਪਏ ਔਰ April ਦੇ ਵਿੱਚ ਜਿਹੜਾ ਬਿੱਲ ਆਊਗਾ ਉਸੇ ਹੀ 700 ਯੂਨਟ ਤੱਕ ਉਹ ਆਏਗਾ ਜੀ 5000 ਤੇ 50 ਰੁਪਏ ਲਗਭਗ 386 ਰੁਪਏ ਜਿਹੜਾ ਪਰ ਮੰਥ ਇਹਦੇ ਉੱਤੇ ਫਾਇਦਾ ਹੋਏਗਾ ਔਰ ਜਿਵੇਂ ਜਿਵੇਂ ਵੀ ਬਿਲ ਯੂਨਿਟ ਕੰਜ਼ਮਪਸ਼ਨ ਚਾਰੀ ਹੁੰਦੀ ਜਾਏਗੀ ਉਸੇ ਹਿਸਾਬ ਨਾਲ ਮਰਾਤਾ ਜਿਹੜਾ ਆ ਉਹ ਵਧਦਾ ਜਾਏਗਾ ਇਸ ਤੋਂ ਇਲਾਵਾ ਜਿਹੜੇ ਸਾਡੇ ਦਿਖਾਏ ਗਏ ਜੀ ਕਮਰਸ਼ੀਅਲ ਕਮਰਸ਼ੀਅਲ ਕਨੈਕਸ਼ਨ ਉਹਨਾਂ ਦੇ ਉੱਤੇ ਵੀ ਅਸੀਂ ਜਿਹੜੇ ਆ ਉਹ 2 ਪੈਸਾ ਪ੍ਰਤੀ ਯੂਨਿਟ ਬਿਜਲੀ ਦੇ ਰੇਟ ਘਟਾਏ ਨੇ ਔਰ 500 ਯੂਨਿਟ ਤੱਕ ਇਹ ਜਿਹੜੇ ਆ ਇਹ ਸੂਤ ਦਿੱਤੀ ਗਈ ਆ ਔਰ ਜਿਨ੍ਹਾਂ ਦਾ 500 ਯੂਨਿਟ ਤੱਕ ਜਿਨ੍ਹਾਂ ਦੀ ਕੰਜ਼ਮਪਸ਼ਨ ਆ ਕਮਰਸ਼ੀਅਲ ਦੀ ਉਹਨਾਂ ਦੇ ਵੀ ਬਿੱਲ ਜਿਹੜੇ ਆ ਉਹ ਘਟਣਗੇ ਫਿਰ ਸੇਮ ਐਗਜ਼ਾਮਪਲ ਤੇ ਜੇ ਕਮਰਸ਼ੀਅਲ ਕਨੈਕਸ਼ਨ ਦੇ ਵਿੱਚ ਮਾਰਚ 2025 ਦੇ ਵਿੱਚ ਬਿੱਲ ਆਇਆ ਜੀ ਮੰਨ ਲਓ ਬਿੱਲ ਉਹਦਾ ਸੀਗਾ ਜੀ 4425 ਰੁਪਏ ਐਂਡ ਹੁਣ April 25 ਦੇ ਵਿੱਚ ਬਿੱਲ ਆਏਗਾ 4200 ਤੇ 88 ਰੁਪਏ 130 ਰੁਪਏ ਪਰ ਮੰਤ ਜਿਹੜਾ ਉਹਨਾਂ ਨੂੰ ਫਾਇਦਾ ਹੋਏਗਾ ਇਸੇ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਇੰਡਸਟਰੀ ਹੈ ਉਹਦੇ ਵਾਸਤੇ ਵੀ ਅਸੀਂ ਫਿਕਸਡ ਚਾਰਜ ਜਿਹੜੇ ਨੇ ਘਟਾਉਂਦੇ ਨੇ ਜਿਨ੍ਹਾਂ ਦਾ 100 ਤੋਂ 1000 ਕੇਵੀ ਤੱਕ ਦਾ ਕਨੈਕਸ਼ਨ ਸੀਗਾ ਉੱਥੇ ਅਸੀਂ ਫਿਕਸਡ ਚਾਰਜ ਜਿਹੜੇ ਨੇ ਉਹ 10 ਰੁਪਏ ਪਰ ਕਿਲੋਵਾਰਟਾ ਹੈ ਨੇ ਮੀਨਜ਼ ਜੇ ਕਿਸੇ ਦਾ 10000 ਕਿਲੋਵਾਰਟ ਦਾ ਕਨੈਕਸ਼ਨ ਆ ਤੇ ਉਹਨੂੰ 10000 ਰੁਪਏ ਮਹੀਨੇ ਦਾ ਜਿਹੜਾ ਉਹ ਫਾਇਦਾ ਹੋ ਗਿਆ ਇਸੇ ਤਰ੍ਹਾਂ ਹੀ 2500 किलोवाट ਤੋਂ ਅਬਾਵ ਜਿਹੜੇ ਕਨੈਕਸ਼ਨ ਨੇ ਉੱਤੇ ਅਸੀਂ 40 ਰੁਪਏ ਜਿਹੜੇ ਫਿਫਥ ਚਾਂਸਸ ਨੇ ਉਹ ਘਟਾਏ ਸੋ ਅਸੀਂ ਮੈਂ ਤੁਹਾਨੂੰ ਪਹਿਲਾਂ ਹੀ ਜਿਵੇਂ ਦੱਸੂ ਤਾਂ ਕਿ ਪੰਜਾਬ ਸਰਕਾਰ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ ਅਸੀਂ ਸ਼ੁਰੂ ਤੋਂ ਹੀ ਇਸ ਗੱਲ ਦੇ ਹੱਕ ਦੇ ਵਿੱਚ ਸੀਗੇ ਸਾਡੀ ਪਾਲਿਸੀ ਵੀ ਇਹ ਸੀਗੀ ਬਿਜਲੀ ਫਰੀ ਦੇਣ ਦੀ ਐਜੂਕੇਸ਼ਨ ਠੀਕ ਕਰਨ ਦੀ ਐਜੂਕੇਸ਼ਨ ਮਿਆਰੀ ਸਿੱਖਿਆ ਦੇਣਦੀ ਹੈ ਹੈਲਥ ਫ੍ਰੀ ਦੇਣਦੀ ਸੋ ਐਸ ਵਾਰੀ ਤੁਸੀਂ ਬਜਟ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਦੇਖੀਆਂ ਹੋਣਗੀਆਂ ਕਿ ਅਸੀਂ ਸਾਰਾ ਲੋਕਪੱਖੀ ਬਜਟ ਜਿਹੜਾ ਆ ਉਹ ਪੇਸ਼ ਕੀਤਾ ਗਿਆ ਪੇਸ਼ ਕੀਤਾ ਸੋ ਅੱਜ ਮੈਂ ਪੰਜਾਬ ਦੀ ਸਮੂਹ ਲੋਕਾਂ ਨੂੰ ਵਧਾਈ ਦੇਣਾ ਚਾਹੁੰਗਾ ਕਿ ਬਿਜਲੀ ਬੋਰਡ ਨੇ ਜੋ ਬਿਜਲੀ ਵਿਭਾਗ ਨੇ ਪਿਛਲੇ ਸਾਲਾਂ ਦੇ ਵਿੱਚ ਕੰਮ ਕੀਤੇ ਨੇ ਉਹਦੇ ਨਾਲ ਜੋ ਫਾਇਦਾ ਹੋਇਆ ਉਹ ਅੱਜ ਖੁਸ਼ੀ ਹੋ ਰਹੀ ਹੈ ਕਿ ਉਹ ਸਾਰੇ ਕੰਜ਼ਿਊਮਰ ਦੇ ਤੇ ਅਸੀਂ ਕੰਜ਼ਿਊਮਰਸ ਨੂੰ ਉਹ ਫਾਇਦਾ ਜਿਹੜਾ ਆ ਉਹ ਦੇ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਇਹ ਵੀ ਕਹੂੰਗਾ ਕਿ ਹੁਣ ਪੈਟੀ ਸੀਜ਼ਨ ਜਿਹੜਾ ਸ਼ੁਰੂ ਹੋਣ ਵਾਲਾ ਹੈ ਨਾ ਤੇ ਪਿਛਲੇ 3 ਸਾਲ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਆਉਣ ਦਿੱਤੀ ਆ ਅਨ ਇੰਟਰਰਪਟਡ ਬਿਜਲੀ ਜਿਹੜੀ ਆ ਉਹ ਮਿਲਦੀ ਰਹੀ ਆ ਹੁਣ ਵੀ ਨੈਕਸਟ ਜਿਹੜਾ ਸੈਸ਼ਨ ਆ ਉਹਦੇ ਵਿੱਚ ਅਨ ਇੰਟਰਰਪਟਡ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਜਾਰੀ ਰਹੂਗੀ ਸੋ ਪੰਜਾਬ ਦੇ ਵਿੱਚ ਅਸੀਂ ਹੋਰ ਵੀ ਜਿਹੜਾ ਸਾਹਮਣੇ ਬਾਕੀ ਡਿਪਾਰਟਮੈਂਟਸ ਦੇ ਵੀ ਉਹ ਵੀ ਬੜੀ ਸਪੀਡ ਦੇ ਨਾਲ ਚੱਲ ਰਹੇ ਨੇ ਪਰ ਮੈਂ ਤੇ ਕਹੂੰਗਾ ਕਿ 3 ਸਾਲ ਅਸੀਂ ਪਲਾਣਾ ਪੂਰੀ ਕੀਤੀ ਆ ਪਲਾਣਕ ਵੀ ਕੀਤੀ ਆ ਕੰਮ ਵੀ ਕੀਤੇ ਨੇ ਹੁਣ 2 ਸਾਲ ਜਿਹੜੇ ਆ ਇਹ ਪੰਜਾਬ ਦੇ ਵਿੱਚ ਰੌਕ ਦੀ ਸਪੀਡ ਦੇ ਨਾਲ ਜਿਹੜੇ ਆ ਕੰਮ ਹੋਣਗੇ ਔਰ ਜਿਹੜੇ ਕੰਮ ਕੁਝ ਸਮੇਂ ਤੋਂ ਥੋੜੇ-ਥੋੜੇ ਕਾਰਨਾ ਕਰਕੇ ਕਿਉਂਕਿ ਕਈ ਵਾਰੀ ਕਈ ਅਦਾਲਤਾਂ ਦੀ ਕੋਈ ਖੇਚ ਹੁੰਦੀ ਆ ਕੋਈ ਮੁਸ਼ਕਲ ਪੈ ਜਾਂਦੀ ਆ ਸੋ ਅਸੀਂ ਹੌਲੀ ਹੌਲੀ ਸਾਰੀਆਂ ਜਿਹੜੀਆਂ ਆਬਸਟਿਕਲਸ ਨੇ ਰੁਕਾਵਟਾਂ ਨੇ ਉਹਨਾਂ ਨੂੰ ਰਿਮੂਵ ਕਰ ਰਹੇ ਆਂ ਔਰ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਵੀ ਕਰਨ ਜਾ ਰਹੇ ਆਂ ਇਸ ਵਾਰੀ ਬਜਟ ਦੇ ਵਿੱਚ ਵੀ ਪ੍ਰੋਵੀਜ਼ਨ ਜਿਹੜੀ ਆ ਉਪੀਤੀ ਗਈ ਆ ਜਿਹੜੇ ਸਾਡੇ ਐਂਟੀ ਡਰੋਨ ਟੈਕਨੋਲੋਜੀ ਨੂੰ ਅਪਣਾਉਣ ਦੀ ਸੋ ਮੈਂ ਅੱਜ ਖਾਸ ਤੌਰ ਤੇ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ ਵਧਾਈ ਦੇਣਾ ਚਾਹਨਾ ਹੈ ਕਿ ਬਿਜਲੀ ਵਿਭਾਗ ਦਾ ਜਿਹੜਾ ਬਹੁਤ ਜਿਹੜਾ ਲੰਬੇ ਸਮੇਂ ਤੋਂ ਲੋਕ ਸਮਝਦੇ ਸੀਗੇ ਕਿ ਬਿਜਲੀ ਬਿੱਲਾਂ ਦਾ ਸਾਡੇ ਉੱਤੇ ਬਹੁਤ ਬੋਝ ਪੈਂਦਾ ਹੈ ਬڑے-ਬڑے ਭਾਰੀ ਬਿੱਲ ਆਉਂਦੇ ਨੇ ਜਿਹਨਾਂ 90% ਤੇ ਵੈਸੀ ਹੀ ਜ਼ੀਰੋ ਨੇ ਔਰ ਬਾਕੀ ਜਿਨ੍ਹਾਂ ਦੇ ਬਿੱਲ ਆਉਂਦੇ ਸੀਗੇ ਉਹਨਾਂ ਦੇ ਵਿੱਚ ਵੀ ਭਾਰੀ ਕਟੌਤੀ ਜਿਹੜੀ ਆ ਉਹ ਕਰਕੇ ਆ ਮਾਨ ਸਰਕਾਰ ਜਿਹੜੀ ਆ ਉਹ ਤੁਹਾਡੇ ਵਿੱਚ ਆ ਸੋ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਪੰਜਾਬ ਦੇ ਲੋਕਾਂ ਨੂੰ ਖੂਬ ਮੁਬਾਰਕ ਅਤੇ ਸੋਲਰ ਊਰਜਾ ਵਾਸਤੇ ਕੁਝ ਕਾਸ ਕਰਦੇ ਤੇਰੇ ਆਪਣਾ ਸਕੂਲ ਲੱਗ ਆ ਦੇਖੋ ਅਸੀਂ ਕਾਫੀ ਜਿਹੜੇ ਗਵਰਨਮੈਂਟ ਬਿਲਡਿੰਗਸ ਨੇ ਉਹਨਾਂ ਦੇ ਉੱਤੇ ਵੀ ਸੋਲਰ ਜਿਹੜੀ ਆ એનਰਜੀ ਸੋਲਰ એનਰਜੀ ਵੈਸੇ ਵੀ ਗਰੀਨ એનਰਜੀ ਆ ਸੋ ਸਾਡੇ ਪੰਜਾਬ ਦੇ ਵਿੱਚ ਕਾਫੀ ਸਕੋਪ ਵੀ ਆ ਸੋ ਅਸੀਂ ਉਹਦੇ ਵਾਸਤੇ ਸਾਡਾ ਰੀਨਿਊਏਬਲ ਸਰਸਸ ਡਿਪਾਰਟਮੈਂਟ ਜਿਹੜਾ ਉਹ ਕਾਫੀ ਕੁਝ ਕਰ ਰਿਹਾ ਅਸੀਂ ਕਾਫੀ ਰਾਹ ਬਣੇਗੀ ਕਿਉਂਕਿ ਉਹਨਾਂ ਨੂੰ ਫਿਕਸ ਚਾਰਜਸ ਕਰਦੇ ਮਹੀਨੇ ਦੇ ਨਹੀਂ ਦੇਖੋ ਜਿਹੜੇ ਵੀ ਸੋਲਰ ਤੋਂ ਅਸੀਂ ਯੂਜ਼ ਕਰਦੇ ਆ ਜਿੰਨੀ ਬੱਤੀ ਉਹਨਾਂ ਨੇ ਇਲੈਕਟ੍ਰਿਸਿਟੀ ਜਨਰੇਟ ਕੀਤੀ ਆ ਔਰ ਜਿੰਨੀ ਉਹਨਾਂ ਨੇ ਕੰਜ਼ੂਮ ਕੀਤੀ ਆ ਉਹਨਾਂ ਦਾ ਅਸੀਂ ਇੱਕ ਮੈਟਰਿੰਗ ਜਿਹੜੀ ਆ ਉਹ ਕਰਦੇ ਆ ਔਰ ਉਹਦੇ ਵਿੱਚ ਪੰਜਾਬ ਜਿਹੜਾ ਸੂਰਜੀ ਊਰਜਾ ਦੇ ਵਿੱਚ ਜਿਹੜਾ ਆ ਉਹ ਕਾਫੀ ਦਿਨ-ਦਿਨ ਜਿਹੜਾ ਤਰੱਕੀ ਕਰ ਰਿਹਾ ਹੈ। ਕਿੰਨੇ ਕੁ ਮੁਨਾਫੇ ਚ ਜਾ ਰਿਹਾ ਹੈ ਕਿ ਕਿਹੜੀ ਚ ਜਾ ਰਿਹਾ ਹੈ ਆਪਾਂ ਬਾ ਜਾ ਰਿਹਾ ਪਰ ਦੂਜੇ ਨਾਲ ਨਾਲ ਤਿੰਨ ਸਰਾਂ ਵੀ ਦੇਖੋ ਮੈਂ ਤੁਹਾਡੇ ਸਾਹਮਣੇ ਡਾਟਾ ਨੂੰ ਨਹੀਂ ਪੇਸ ਕੀਤਾ ਕਿਉਂਕਿ ਇਹ ਜਿਹੜਾ 311.5 ਕਰੋੜ ਜਿਹੜਾ ਆ ਉਹਦੇ ਅਸੀਂ ਸਾਡਾ ਇੱਥੇ ਮੁਨਾਫੇ ਦਾ ਅਨੁਮਾਨ ਹੈ ਇਸੇ ਕਰਕੇ ਅਸੀਂ ਨੈਕਸਟ ਫਾਈਨੈਂਸ਼ੀਅਲ ਈਅਰ ਵਾਸਤੇ ਬਿਜਲੀ ਦੇ ਟੈਰਫ ਰੇਟ ਜਿਹੜੇ ਨੇ ਉਹ ਘਟਾਏ ਨੇ ਕਿਉਂਕਿ ਦੇਖੋ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੀ ਸਾਡੀ ਪੀਐਸਪੀਸੀਐਲ ਆ ਇੱਕ ਕਾਰਪੋਰੇਸ਼ਨ ਆ ਪਬਲਿਕ ਕਾਰਪੋਰੇਸ਼ਨ ਆ ਇਹਦੇ ਵਿੱਚ ਜੇ ਫਾਇਦਾ ਹੋਊਗਾ ਤੇ ਫਾਇਦਾ ਵੀ ਲੋਕਾਂ ਕੋਲ ਸਿੱਤਾ ਜਾਣਾ ਜੇ ਦਾ ਨੁਕਸਾਨ ਹੋਊਗਾ ਤੇ ਇਹਦੀ ਪਰਭਾਈ ਵੀ ਫਿਰ ਲੋਕਾਂ ਦੇ ਉੱਤੇ ਬਿਜਲੀ ਦਾ ਬਿੱਲ ਜਿਹੜੇ ਨੇ ਉਹਨਾਂ ਦਾ ਬੋਝ ਵਧਾ ਕੇ ਕੀਤੀ ਜਾਣੀ ਸੋ ਜੇ ਅਸੀਂ ਟੈਰਫ ਰੇਟਾਂ ਜੇ ਘਟਾ ਰਹੇ ਹਾਂ ਜੇ ਅੱਜ ਟੈਰਫ ਰੇਟ ਦੇ ਵਿੱਚ ਹਰ ਕੈਟਾਗਰੀ ਦੇ ਟੈਰਫ ਰੇਟ ਦੇ ਵਿੱਚ ਕਮੀ ਆ ਰਹੀ ਆ ਤੇ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਸਬੂਤ ਆ ਕਿ ਬਿਜਲੀ ਵਿਭਾਗ ਜਿਹੜਾ ਹੈ ਇਹ ਸਰਪਲਸ ਦੇ ਵਿੱਚ ਜਾ ਰਿਹਾ ਸਰ ਕਈ ਜਗ੍ਹਾ ਤੇ ਬਿਜਲੀ ਬੋਰਡ ਦੀਆਂ ਆਪਣੀਆਂ ਬਿਲਡਿੰਗਾਂ ਜਿਹੜੀਆਂ ਕਿ ਪੂਰੀਆਂ ਆਪਣੇ ਹੋਂਦਾਂ ਦੇ ਹੈ ਹਸਤਾਵਾਂ ਵਰਤੇ ਜਿਹੜੇ ਕਿਰਾਏ ਦੇ ਇਹ ਦਫਤਰ ਚੱਲਦੇ ਆ ਜਿਹਦੇ ਵਾਸਤੇ ਇਹਨਾਂ ਬਿਲਡਿੰਗਾਂ ਸਮੇਂ ਸਿਰ ਫੇਲ ਹੋਣ ਜਾਂ ਬੰਦ ਦੇਖੋ ਦੇਖੋ ਅਸੀਂ ਜਿਹੜੀਆਂ ਬਿਲਡਿੰਗਸ ਨੇ ਸਾਡੀਆਂ ਸਮੇਂ-ਸਮੇਂ ਤੇ ਜਿੱਥੇ ਲੋਡ ਹੁੰਦੀ ਆ ਅਸੀਂ ਉਹਨੂੰ ਜਿਹੜਾ ਰੈਨੋਵੇਟ ਕਰਦੇ ਰਹਿੰਨੇ ਆ ਔਰ ਕਾਫੀ ਸਾਡੀਆਂ ਬਿਲਡਿੰਗ ਜਿਹੜੀਆਂ ਨੇ ਉਹ ਸਾਡੇ ਸਰਕਾਰੀ ਅਦਾਰਿਆਂ ਦੇ ਵਿੱਚ ਸੋ ਜਿੱਥੇ ਵੀ ਕਿਤੇ ਲੋੜ ਪੈਂਦੀ ਆ ਉਹਨਾਂ ਨੂੰ ਅਸੀਂ ਰੈਨੋਵੇਟ ਕਰਦੇ ਆ ਟੋਟਲੀ ਮਾਰਕ ਬ੍ਰੀ ਪੇਡ ਮੀਟਰ ਨੂੰ ਲੈ ਕੇ ਵੀ ਯਕੀਨਨ ਦੀ ਕਾਰਜ ਯੋਜਨਾ ਹੈ ਕਿ ਜਿਹੜੇ ਨਵੇਂ ਉਹ ਨਮ ਮੀਟਰ ਲੱਗਣਗੇ ਪ੍ਰੀ ਪੇਡ ਲੱਗਣਗੇ ਦੇਖੋ ਆਪ ਜਨਾਂ ਨੇ ਕਿ ਪੰਜਾਬ ਦੇ ਵਿੱਚ ਹੈ ਸੀਓਏ ਨਹੀਂ ਦੇਖੋ ਪ੍ਰੀ ਪੇਡ ਮੀਟਰਸ ਦੀ ਐ ਸੱਚ ਸਾਡੇ ਕੋਈ ਵੀ ਅਸੀਂ ਸਾਡੇ ਕੋਲ ਪਰ ਵੀ ਬੰਦੀ ਤੇ ਬਹੁਤ ਸਾਰੀ ਸਟੇਟਾਂ 'ਚ ਲੱਗ ਰਹੇ ਨੇ ਪ੍ਰੀ ਪੇਡ ਮੀਟਰ ਕੇਂਦਰ ਤੇ ਵੀ ਕੀ ਹੈ ਸਪਾਰਸਾ ਵਿਕੇ ਕੇ ਲਾਇਆ ਜਾ ਦੇਖੋ ਅਸੀਂ ਜਿਹੜੇ ਆ ਪ੍ਰੀ ਪੇਡ ਮੀਟਰਸ ਦੇ ਉੱਤੇ ਨਹੀਂ ਜਾ ਰਹੇ ਅਸੀਂ ਕੋਈ ਇਹੋ ਜੀ ਸਾਡੀ ਸਰਕਾਰ ਦੀ ਪਾਲਿਸੀ ਨਹੀਂ ਆ ਕਿ ਅਸੀਂ ਪਹਿਲਾਂ ਉਹ ਜਿਹੜੇ ਆ ਉਹ ਕਿਤੇ ਵਿੱਚ ਪੈਸੇ ਪਵਾਉਣ ਫਿਰ ਉਹ ਬਤੀ ਜਾਊਗੀ ਸੋ ਸਾਡੀ ਕੋਈ ਇਹੋ ਜੀ ਪ੍ਰੀ ਪੇਡ ਮੀਟਰਸ ਨੂੰ ਲੈ ਕੇ ਪੰਜਾਬ ਸਰਕਾਰ ਦੀ ਕੋਈ ਕੇਂਦਰ ਵੱਲ ਜ਼ੋਰ ਬਾ ਰਹੇ ਆ ਦੇਖੋ ਕਈ ਵਾਰੀ ਪਾਲਿਸੀਜ਼ ਬਣਦੀਆਂ ਨੇ ਅਸੀਂ ਜੋ ਸੈਂਟਰ ਦੀਆਂ ਪਾਲਿਸੀਜ਼ ਹੁੰਦੀਆਂ ਨੇ ਕਿਉਂਕਿ ਪਾਵਰ ਡਿਪਾਰਟਮੈਂਟ ਵੈਸੇ ਵੀ ਕਾਨਫਰੈਂਸ ਲਿਸਟ ਦੇ ਵਿੱਚ ਆ ਸੋ ਸਾਡੀਆਂ ਮੀਟਿੰਗਸ ਵੀ ਚੱਲਦੀਆਂ ਰਹਿੰਦੀਆਂ ਨੇ ਬਾਕੀ ਜਿਹੜੀਆਂ ਸਟੇਟਸ ਨੇ ਯੂਨੀਅਨ ਟੈਰੀਟਰੀਜ਼ ਨੇ ਉਹਨਾਂ ਦੇ ਨਾਲ ਵੀ ਸਾਡੀਆਂ ਮੀਟਿੰਗ ਚੱਲਦੀਆਂ ਨੇ ਔਰ ਅਸੀਂ ਆਪਣੀ ਸਮੱਸਿਆ ਜਿਹੜੀ ਉੱਥੇ ਹੁੰਦੀ ਆ ਹਰ ਇੱਕ ਰੀਜ਼ਨ ਦੀ ਹਰ ਇੱਕ ਖਿੱਤੇ ਦੀ ਆਪਦੀ ਆਫਿਸ ਮਸਤੀ ਆਂਦੀ ਆ ਜਿਹਾ ਐਵੇਂ ਵੀ ਬਾਰਡਰ ਸਟੇਟ ਆ ਅਫਸਰਾਂ ਦਾ ਟਕੜ ਹੁੰਦਾ ਦੇਖੋ ਲੋਕਾਂ ਨੂੰ ਜੇਕਰ ਹੁਣ ਆਪਾਂ ਤੁਸੀਂ ਬਿਜਲੀ ਦੇ ਖੇਤਰ ਦੇ ਵਿੱਚ ਪੁੱਛ ਰਹੇ ਹੋ ਕਿ ਸਾਰੀ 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 ਦੇਖੋ ਅਸੀਂ 881 ਸਾਡੇ ਮੋਹੱਲਾ ਕਲਿਨਿਕ ਜਿਹੜੇ ਨੇ ਆਮ ਆਦਮੀ ਕਲਿਨਿਕ ਪੰਜਾਬ ਦੇ ਵਿੱਚ ਬਣੇ ਪਰ ਤੁਸੀਂ ਇੱਕ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਮੇਰੇ ਹਲਕੇ ਜੰਡਿਆਲਾਪੁਰੂ ਦੇ ਵਿੱਚ ਜਿਹੜਾ ਮੋਹੱਲਾ ਕਲਿਨਿਕ ਬਣਿਆ ਆ ਆ 26 27 ਤੱਕ ਦੀ ਮੈਂ ਇਨਫੋਰਮੇਸ਼ਨ ਨਹੀਂ ਸੀ ਕਿ 27 ਦੇਸ ਮਨ 27 ਮਾਸ ਤੱਕ ਦੀ ਤੇ ਲਗਭਗ 3200 ਜਿਹੜੇ ਲੋਕ ਸੀਗੇ ਉਹ 21.90 ਵਿੱਚ 190 ਵਿੱਚ 190 ਵਿੱਚ ਦਾਖਲ ਜਿਹੜਾ ਉਹ ਪ੍ਰਾਂਤ ਸੀ ਸੋ ਬਹੁਤ ਵੱਡੀ ਸਹੂਲਤਾਂ ਲੋਕ ਲੋਕਾਂ ਦੇ ਟੈਸਟ ਫ੍ਰੀ ਨੇ ਲੋਕਾਂ ਨੂੰ ਦਵਾਈਆਂ ਫ੍ਰੀ ਮਿਲਦੀਆਂ ਨੇ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਓ ਜਾਂ ਸਾਡੇ ਜਿਹੜੇ ਸਰਕਾਰੀ ਸਕੂਲ ਨੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਮੈਂ ਥੋੜਾ ਜਿਹਾ ਇਸ ਕਰਕੇ ਦੱਸ ਰਿਹਾ ਕਿਉਂਕਿ ਓਵਰ ਆਲ ਇਫੈਕਟ ਤਾਂ ਪੰਜਾਬ ਦੇ ਵਿੱਚ ਹੈਗਾ ਹੀ ਆ ਸੋ ਮੈਂ ਆਪਦੇ ਹਲਕੇ ਦੇ ਵਿੱਚ ਵੀ ਵਿੱਚ ਆਂ ਸਾਡੇ ਏਕੀ ਹਲਕੇ ਦੇ ਵਿੱਚ ਏਕੀ ਸਕੂਲ ਜਿਹੜਾ ਉਹ ਐਕਸਕਲੂਸਿਵਲੀ ਫਾਰ ਗਰਲਸ ਸੀਗਾ ਕੁੜੀਆਂ ਵਾਸਤੇ ਸੀਗਾ ਸੋ ਅਸੀਂ ਉਸ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾਇਆ 2022 ਦੇ ਵਿੱਚ ਜਦੋਂ ਸਰਕਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਹੈ ਸੋ ਮੈਂ ਉਦੋਂ ਪੁੱਛਿਆ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਕਿ ਕਿੰਨੇ ਕੁ ਬੱਚੇ ਨੇ ਸਾਡੇ ਜਿਹੜੇ 80% ਤੋਂ ਵੱਧ ਨੰਬਰ ਲੈ ਕੇ ਤੇ ਮੇਰੇ ਹਲਕੇ ਦੇ ਜਿਹੜੇ ਨੇ ਉਹਨਾਂ 80% ਤੋਂ ਵੱਧ ਲੈਣੇ ਸਰਕਾਰੀ ਸਕੂਲਾਂ ਦੇ ਔਰ ਮੈਨੂੰ ਕੋਈ ਡਾਟਾ ਪ੍ਰੋਵਾਈਡ ਨਹੀਂ ਹੋਇਆ ਕੋਈ ਬੱਚਾ ਨਹੀਂ ਸੀ ਮੈਂ ਸਕੂਲ ਵਿਜ਼ਿਟ ਕਰਨੇ ਸ਼ੁਰੂ ਕੀਤੇ ਸਾਡੇ ਕਿਉਂਕਿ ਸਾਡੀ ਜਿਹੜੀ ਪ੍ਰਾਇੋਰਟੀ ਆ ਉਸੇ ਖਿਆਤੇ ਸੇ ਸੀਗਾ ਸੋ ਅਸੀਂ 23 ਦੇ ਵਿੱਚ ਫਿਰ ਡਾਟਾ ਮੰਗਵਾਇਆ ਤੇ 250 ਬੱਚੇ ਜਿਨ੍ਹਾਂ ਦੇ ਵਿੱਚ ਸਰਕਾਰੀ ਸਕੂਲ ਦੇ ਬੱਚੇ ਵੀ ਸੀਗੇ ਉਹ ਵੀ 80% ਤੋਂ ਵੱਧ ਆਏ ਔਰ ਜਦੋਂ 2024 ਦੇ ਵਿੱਚ ਦੁਬਾਰਾ ਡਾਟਾ ਮੰਗਵਾਇਆ ਮੈਂ ਸਾਰੇ ਬੱਚੇ ਵੀ ਸੱਦੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਔਰ ਤੁਸੀਂ ਹੈਰਾਨ ਹੋਵੋਗੇ ਕਿ 272 ਬੱਚੇ ਜੰਡਿਆਲਾ ਗੁਰੂ ਹਲਕੇ ਦੇ 90% ਤੋਂ ਵੱਧ ਸੀਗੇ ਔਰ ਜਿਹਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ ਵੀ ਸ਼ਾਮਿਲ ਸੀਗੇ ਕੱਲਾ ਸਕੂਲ ਆਫ ਐਮਿਨੈਂਸ ਜੰਡਿਆਲਾ ਗੁਰੂ ਉਥੋਂ ਦੀਆਂ 32 ਬੱਚੀਆਂ ਜਿਹੜੀਆਂ ਸੀਗੀਆਂ ਉਹ 90% ਤੋਂ ਵੱਧ ਨੰਬਰ ਲੈ ਕੇ ਉਹਨਾਂ ਨੇ ਆਪਣਾ ਨਾਮ ਕਮਾਇਆ ਸੀ ਕਿ ਜਿਹੜੇ ਹੁਣ 31 ਮਾਰਕ ਕਰਕੇ ਨਾ ਕਈਆਂ ਡਰੀ ਬੰਦਿਆਂ ਦੇ ਬਿੱਲ ਨਹੀਂ ਕਰੇ ਹੋਏ ਉਹਨਾਂ ਦੇ ਮੀਟਰ ਦਾ ਲਾਏ ਜਾਣਗੇ ਉਹਦੇ ਵਿੱਚ ਜੇਕਰ 40-50 ਹਜ਼ਾਰ ਦਾ ਪੇਮੈਂਟ ਹੈਗੀ ਹੈ ਉਹ ਆਸਤਾ ਮੌਕੇ ਤੇ ਨਹੀਂ ਦੇ ਸਕਦੇ ਉਹਨਾਂ ਦੇ ਵਿੱਚ ਕੋਈ ਉਹਨਾਂ ਨੂੰ ਰਾਹਤ ਦਿੱਤੀ ਜਾਏਗੀ ਤੇ ਮੀਟਰ ਲਵਾ ਸਕਦੇ ਆ ਦੇਖੋ ਸਭ ਤੋਂ ਪਹਿਲਾਂ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਗਾ ਕਿ 600 ਯੂਨਟ ਬਿਜਲੀ ਤਾਂ ਜਿਹੜਾ ਵਾਦਾ ਸੀਗਾ ਉਹ ਇਮੀਡੀਏਟਲੀ ਪੂਰਾ ਹੋਇਆ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਕਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਗਰੰਟੀ ਦੇ ਰੂਪ ਦੇ ਵਿੱਚ ਕਿਹਾ ਸੀਗਾ ਕਿ ਅਸੀਂ 600 ਯੂਨਟ ਬਿਜਲੀ ਫ੍ਰੀ ਦਵਾਂਗੇ ਉਹ ਦੇ ਦਿੱਤੀ ਚੱਲ ਵੀ ਰਹੀ ਹੈ 90% ਤੋਂ ਲੋਕਾਂ ਦੇ 90% ਤੋਂ ਵੱਧ ਬਿਜਲੀ ਦੇ ਬਿੱਲ ਜ਼ੀਰੋ ਲੈ। ਸੋ ਸਭ ਤੋਂ ਪਹਿਲਾਂ ਤੇ ਮੈਂ ਇਹੀ ਕਹੂੰਗਾ ਕਿ ਆਪਣੀ ਜਿੰਨੀ ਤੱਕ ਆਪਾਂ ਨੂੰ ਫ੍ਰੀ ਮਿਲੀ ਆ 19 ਤੱਕ ਹੀ ਬਿਜਲੀ ਕੰਜ਼ੂਮ ਕਰੀਏ ਤਾਂ ਕਿ ਅਸੀਂ ਇਸ ਚੱਕਰ ਹੀ ਚਾਹੀ ਨਾ ਪਈਏ। ਬਾਕੀ ਜੇ ਵੱਧ ਬਿਜਲੀ ਪਾਲੀ ਜਾਂਦੀ ਆ ਉਹਦਾ ਬਿੱਲ ਭੇ ਕਰਨਾ ਪਏਗਾ। ਬਾਕੀ ਤੁਸੀਂ ਕਿਹਾ ਜੇ ਜ਼ਿਆਦਾ ਬਿੱਲ ਨੇ ਜਾਂ ਕੁਝ ਨਈ ਇਮੀਡੀਏਟੀ ਤੇ ਕੀਤਾ ਜਾ ਸਕਦਾ ਕਿ ਅਸੀਂ ਸਾਡੇ ਕੋਲ ਇਨਸਟਾਲਮੈਂਟਸ ਕਰਨ ਦੀ ਪ੍ਰੋਵੀਜ਼ਨ ਹੈਗੀ ਆ ਉਹ ਜਾ ਕੇ ਅ ਬਿਜਲੀ ਘਰ ਦੇ ਵਿੱਚ ਜਾ ਕੇ ਇਨਸਕ੍ਰਾਈਬਮੈਂਟਸ ਦੇ ਵਿੱਚ ਆਪਣਾ ਹੱਦ ਦਾ ਬਿੱਲ ਸੀਗਾ 40000 ਰੁਪਿਆ ਮੈਂ ਉਹਦਾ ਭੇ ਕਰਾ ਦਿੱਤਾ ਜੀ ਪਰਵਾਸੀ ਕੋਪਰਸ ਦੇ 50 40 ਗਾਇ ਦੇ ਵਿੱਚ ਕਿੰਨ ਪਰਿਵਾਰ ਨੇ 600 ਜੂਨ ਤੋਂ ਤੇ ਆਲਰੇਡੀ ਚੱਤਾ ਜਾਏਗਾ ਜਾਏਗਾ ਪਰ ਉਹਦਾ ਫਿਰ ਵੀ ਮੀਟਰ ਜਹਾ ਸਰਕਾਰੀ ਭਾਗ ਨਹੀਂ ਹੋ ਪੈਂਦਾ ਇਹ ਹੀ ਮਾਰਿਆ ਕਰੀਏ ਆਰੇ ਦੇ ਕਿੰਨੇ ਕਰੋੜ ਦੇ ਹਿਸਾਬ ਨਾਲ ਫਿਰ ਪਹਿਲੀ ਤੁਸੀਂ ਉਹ ਦਾ ਭਾਗ ਕੱਟ ਲਿਆ ਨਾ ਉਹ ਆਖਿਰ ਉਤਾਰ ਲਿਆ ਗਿਆ ਕਿ ਉਹ ਜਿਹੜੇ ਬਾਕੀ ਦੇ 35000 ਰੁਪਏ ਹੈਗਾ ਉਹ ਵੀ ਕੁਝ ਕਰੋ ਦੇਖੋ ਦੇਖੋ ਮੈਂ ਤੁਹਾਨੂੰ ਦੱਸ ਸਕਦਾ ਹਾਂ ਸਾਡੇ ਕੋਲ ਇਨਸਟਾਲਮੈਂਟਸ ਕਰਦੇ ਹਾਂਗੇ ਅਸੀਂ ਕੋਈ ਵੀ ਘਰ ਦੇ ਵਿੱਚ ਹਨੇਰਾ ਨਹੀਂ ਹੁੰਦਾ ਅਸੀਂ ਜਿਹੜੇ ਆ ਦੇਖੋ ਲੋਕਾਂ ਦੇ ਲੋਕਤੰਤਰ ਦੇ ਵਿੱਚ ਹੁੰਦਾ ਕਿ ਲੋਕਾਂ ਵਾਸਤੇ ਕੰਮ ਕੀਤੇ ਜਾਣ ਸੋ ਜੇ ਕਿਸੇ ਪਰਿਵਾਰ ਦੀ ਕੋਈ ਮਜਬੂਰੀ ਇਹੋ ਜਿਹੀ ਹੈਗੀ ਆ ਕੋਈ ਇਨਸਕ੍ਰੋਲਮੈਂਟਸ ਦੇ ਵਿੱਚ ਇਹ ਕਰ ਸਕਦੇ ਆ ਥੈਂਕ ਯੂ